ਚਵਰ ਛਤਰ ਤਖਤ ਦੇ ਮਾਲਿਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਾ ਪ੍ਰੀਤਮ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸਮੂਹ ਸੰਗਤਾਂ ਨੂੰ ਮਹਾਰਾਜ ਦੇ ਇਸ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈ ਹੋਵੇ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਇਹ ਦਿਹਾੜਾ ਹਰ ਸਾਲ ਜਿਹੜੀਆਂ ਸੰਗਤਾਂ ਬੜੇ ਧੂਮ-ਧਾਮ ਦੇ ਨਾਲ ਮਨਾਉਂਦੀਆਂ ਔਰ ਉਸ ਬਾਲਾ ਪ੍ਰੀਤਮ ਨੂੰ ਯਾਦ ਕਰਦੀਆਂ ਕਿ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਉਸ ਬਿਮਾਰੀ ਨੂੰ ਖਤਮ ਕੀਤਾ, ਉਸ ਕੋਹੜ ਨੂੰ ਖਤਮ ਕੀਤਾ ਜਿਹਦੇ ਨਾਲ ਪੂਰਾ ਸ਼ਹਿਰ ਤਰਾਈ ਤਰਾਈ ਕਰ ਰਿਹਾ ਸੀ। ਆਪਣੇ ਸੱਤ ਸਾਲ ਦੀ ਉਮਰ ਦੇ ਵਿੱਚ ਜੋ ਸੇਵਾ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇਸ਼ ਲਈ, ਕੌਮ ਲਈ ਕਰਕੇ ਗਏ ਆ, ਉਹਦੀ ਕੋਈ ਦੂਜੀ ਮਿਸਾਲ ਨਹੀਂ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਬਾਰੇ, ਇਤਿਹਾਸ ਬਾਰੇ ਅਗਰ ਗੱਲ ਕਰੀਏ ਕਿ ਸੱਤ ਸਾਢੇ ਸੱਤ ਸਾਲ ਦੀ ਉਮਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜੋਖੜਾ ਸਾਹਿਬ ਦੀ ਧਰਤੀ ਦੇ ਉੱਤੇ ਚੱਜੂ ਚੀਵਰ ਵਰਗੇ ਇੱਕ ਅਨਪੜ੍ਹ ਵਿਅਕਤੀ ਤੋਂ ਸਿਰ ਤੇ ਸੋਟੀ ਰੱਖ ਕੇ ਗੀਤਾ ਦੇ ਅਰਥ ਕਰਾਉਣੇ ਹੈ, ਇਹ ਪ੍ਰਤੀਕ ਹੁੰਦਾ ਕਿ ਗੁਰੂ ਮਹਾਰਾਜ ਦੀ, ਅਕਾਲ ਪੁਰਖ ਦੀ ਉਹਨਾਂ ਦੇ ਉੱਤੇ ਕਿੰਨੀ ਵੱਡੀ ਰਹਿਮਤ ਸੀ। ਔਰ ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੰਡੀ ਦੀ ਵਾਰ ਦੇ ਵਿੱਚ ਲਿਖਦੇ ਹੋਏ ਲਿਖਿਆ ਕਿ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਉਹ ਸਥਾਨ ਗੁਰਦੁਆਰਾ ਬੰਗਲਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਸੰਗਤਾਂ ਦਾ ਇਲਾਜ ਕੀਤਾ, ਉਸ ਹੈਜੇ ਦੀ ਬਿਮਾਰੀ ਨੂੰ, ਚੇਚਕ ਦੀ ਬਿਮਾਰੀ ਨੂੰ ਜਿਸ ਤਰੀਕੇ ਦੇ ਨਾਲ ਦੂਰ ਕੀਤਾ, ਇਹ ਇੱਕ ਲਾਮਿਸਾਲ ਗੱਲ ਸੀ। ਔਰ ਗੁਰੂ ਮਹਾਰਾਜ ਦੀ ਇਹ ਜਿਹੜੀ ਦੇਣ ਹੈ, ਉਹਨੂੰ ਅਸੀਂ ਹਰ ਸਾਲ ਬੜੇ ਵੱਡੇ ਤਰੀਕੇ ਦੇ ਨਾਲ ਮਨਾਉਂਦੇ ਹਾਂ। ਔਰ ਜਿਨ੍ਹਾਂ ਲੋਕਾਂ ਦੇ ਵਿੱਚ ਸ਼ਰਧਾ ਹੁੰਦੀ ਹੈ, ਉਹ ਅੱਜ ਵੀ ਉਸੀ ਜਗ੍ਹਾ ਤੇ ਉਸ ਭੌਰਾ ਸਾਹਿਬ ਤੋਂ ਜਿੱਥੇ ਅੰਮ੍ਰਿਤ ਜਲ ਲੈਂਦੇ ਆ, ਉੱਥੇ ਲਿਖਿਆ ਕਿ ਰੋਗੀ ਕਾ ਪ੍ਰਭ ਖੰਡੋ ਰੋਗ, ਜਿੱਥੇ ਗੁਰੂਆਂ ਗੁਰੂ ਸਾਹਿਬ ਰੋਗਾਂ ਰੋਗੀਆਂ ਦੇ ਰੋਗ ਕੱਟਦੇ ਆ, ਉਹ ਸਥਾਨ ਹੈ। ਸੋ ਅੱਜ ਅਸੀਂ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਮੇਰੇ ਤੋਂ ਪਹਿਲਾਂ ਹੁਣੇ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ ਉਹਨਾਂ ਨੇ ਤੁਹਾਡੇ ਨਾਲ ਵਿਚਾਰ ਕੀਤੀ ਕਿ ਰਾਗੀ ਸਿੰਘਾਂ ਦੇ ਬਾਰੇ, ਕਥਾਵਾਚਕਾਂ ਦੇ ਬਾਰੇ। ਇਹ ਬਹੁਤ ਵੱਡੀ ਅੱਜ ਇੱਕ ਕੌਮ ਦੀ ਲੋੜ ਹੈ, ਅੱਜ ਵਕਤ ਦੀ ਲੋੜ ਹੈ ਇਹ ਫੈਸਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਸੋਚ ਵਿਚਾਰ ਕੇ ਕੀਤਾ, ਕਿਉਂਕਿ ਅਸੀਂ ਦੇਖਿਆ ਕਿ ਸਾਡੀ ਨਵੀਂ ਪਨੀਰੀ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਦ ਪੁਰਬ ਮਨਾਏ ਜਾਂਦੇ ਆ, ਇੱਥੇ ਗੁਰਪੁਰਬ ਮਨਾਏ ਜਾਂਦੇ ਆ, ਹਾਜ਼ਰੀਆਂ ਤੇ ਭਰਦੀਆਂ, ਮਗਰ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜੀ ਅਸਲੀ ਟੀਚਿੰਗ ਹੈ, ਅਸਲੀ ਸਿੱਖਿਆ, ਅਸਲੀ ਉਦੇਸ਼ ਹੈ, ਅਸੀਂ ਉਹਨਾਂ ਤੋਂ ਪਰੇ ਕਰਦੇ ਜਾ ਰਹੇ ਹਾਂ। ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛੱਤੀ ਬਾਣੀਕਾਰਾਂ ਦੀ ਬਾਣੀ ਦਰਜ ਹੋਈ। ਅਸੀਂ ਘਰ ਘਰ ਤੱਕ ਇਹਦਾ ਸੁਨੇਹਾ ਦਿੱਤਾ ਕਿ ਇਹਨਾਂ ਬਾਣੀਕਾਰਾਂ ਦੇ ਦਿਨ ਮਨਾ ਕੇ ਅਸੀਂ ਇਸ ਗੁਰੂ ਸਾਹਿਬ ਦੀ, ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੋਰ ਲੋਕਾਂ ਤੱਕ ਉਸ ਹਿਸਾਬ ਨਾਲ ਪਹੁੰਚਾ ਸਕੀਏ ਕਿ ਲੋਕ ਉਹਦੇ ਵਿੱਚ ਆਪਣੇ ਗੁਰੂ ਨੂੰ ਆਪਣੇ ਤਰੀਕੇ ਦੇ ਨਾਲ ਲੱਭ ਸਕਣ। ਮਗਰ ਅੱਜ ਜੋ ਵਕਤ ਚੱਲ ਰਿਹਾ, ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਕਈ ਰਾਗੀ ਸਿੰਘ ਇਸ ਤਰੀਕੇ ਦੇ ਕੀਰਤਨ ਸ਼ੁਰੂ ਕਰਤਾ ਕਿ ਜਿਸ ਤਰ੍ਹਾਂ ਡੀਜੇ ਚੱਲ ਰਿਹਾ ਹੁੰਦਾ ਹੈ, ਡੀਜੇ ਦੇ ਵਿੱਚ ਮਿਕਸਿੰਗ ਚੱਲ ਰਹੀ ਹੁੰਦੀ ਹੈ, ਇੱਕ ਸ਼ਬਦ ਦੀ ਦੋ ਲਾਈਨਾਂ ਪੜ੍ਹਦੇ ਨੇ, ਦੂਜੇ ਦੀ ਦੋ ਪੜ੍ਹਦੇ ਨੇ, ਕਿਉਂਕਿ ਸੰਗਤ ਸਾਹਮਣੇ ਬੈਠੇ ਹੋਈ ਝੂਮਦੇ ਹੋਈ ਸਿਰ ਹਿਲਾ ਰਹੀ ਹੁੰਦੀ ਹੈ। ਔਰ ਇਹ ਆਨੰਦ ਜਿਹੜਾ ਹੈ ਉਹ ਬਾਣੀ ਦਾ ਨਹੀਂ ਹੈ, ਉਹ ਸਿਰਫ ਧੁਨ ਦਾ। ਔਰ ਧੁਨ ਦੀ ਜਿਹੜੀ ਆਨੰਦ ਹੈ, ਮੈਂ ਸਮਝਦਾ ਇਹ ਸਾਡੇ ਗੁਰਮਤਿ ਦੇ ਹਿਸਾਬ ਦੇ ਨਾਲ ਨਹੀਂ ਹੈ। ਸੋ ਇਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਲਿਆ ਕਿ ਹਰ ਰਾਗੀ ਸਿੰਘ ਨੂੰ ਇਹ ਬਿਲਕੁਲ ਇਨਫੋਰਮ ਕੀਤਾ ਜਾਏਗਾ ਸਟੇਜਾਂ ਤੋਂ ਬਹਿਣ ਤੋਂ ਪਹਿਲੇ ਕਿ ਜਿਹੜੇ ਵੀ ਕੀਰਤਨ ਕਰਨੇ ਆ ਉਹ ਰਾਗਾਂ ਦੇ ਹਿਸਾਬ ਦੇ ਨਾਲ, ਔਰ ਘੱਟ ਤੋਂ ਘੱਟ ਉਹ ਸ਼ਬਦ ਪੂਰਾ ਪੜ੍ਹਨ ਜਿਹੜਾ ਸ਼ਬਦ ਉਹਨਾਂ ਨੇ ਸ਼ੁਰੂ ਕੀਤਾ, ਉਹਦੇ ਵਿੱਚ ਅਗਲਾ ਤੇ ਦੂਜਾ ਤੀਜਾ ਮਿਕਸ ਨਾ ਕੀਤਾ ਜਾਏ। ਬਾਣੀ ਦੇ ਸਮੇਂ ਦੇ ਉੱਤੇ ਬਾਣੀ ਪੜ੍ਹੀ ਜਾਏ, ਕਥਾ ਦੇ ਸਮੇਂ ਦੇ ਉੱਤੇ ਕਥਾ ਕੀਤੀ ਜਾਏ। ਔਰ ਇਸ ਸ਼ਬਦ ਵਿਚਾਰਾਂ ਦੇ ਵਿੱਚ ਵੀ ਉੱਚ ਕੋਟੀ ਦੇ ਜਿਹੜੇ ਕਥਾਵਾਚਕ ਨੇ, ਪ੍ਰਚਾਰਕ ਨੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਸੰਗਤਾਂ ਦੇ ਸਾਹਮਣੇ ਲਿਆ ਸਕੀਏ, ਕਿਉਂਕਿ ਇਹ ਅੱਜ ਦੀ ਡੇਟ ਦੀ ਬਹੁਤ ਵੱਡੀ ਲੋੜ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਸੰਗਤ ਸਾਡੀ ਇਸ ਗੱਲ ਦੇ ਉੱਤੇ ਪਹਿਰਾ ਦਿੰਦੇ ਹੋਏ ਆਪ ਰਾਗੀ ਸੰਘਾਂ ਕੋਲੋਂ, ਰਾਗੀ ਸਾਹਿਬਾਂ ਕੋਲੋਂ ਉਹਨਾਂ ਸ਼ਬਦਾਂ ਦੀ ਮੰਗ ਕਰੇ ਜਿਹੜੇ ਸ਼ਬਦ ਜਿਹੜੇ ਗੁਰਮਤਿ ਦੇ ਹਿਸਾਬ ਦੇ ਨਾਲ ਚੱਲਦੇ ਆ। ਕਿਉਂਕਿ ਮੈਂ ਪਿਛਲੇ ਦਿਨਾਂ ਵਿੱਚ ਵੀ ਸੁਣ ਰਿਹਾ ਸੀ, ਇੱਕ ਬਹੁਤ ਵੱਡੇ ਵਿਦਵਾਨ ਨੇ ਇੱਕ ਗੱਲ ਕੀਤੀ ਆ ਕਿ ਜਦ ਅਸੀਂ ਕੋਈ ਦੇਗ ਤਿਆਰ ਕਰਦੇ ਆ, ਲੰਗਰ ਤਿਆਰ ਕਰਦੇ ਆ, ਅਸੀਂ ਉਸ ਨੂੰ ਕਿਸੇ ਜੂਠੇ ਭਾਂਡੇ ਦੇ ਵਿੱਚ ਨਹੀਂ ਪਾਉਂਦੇ, ਮਗਰ ਗੁਰੂ ਸਾਹਿਬ ਦੇ ਉਸ ਸ਼ਬਦ ਨੂੰ ਆਪਾਂ ਜੂਠੇ ਰਾਗਾਂ ਦੇ ਵਿੱਚ ਕਿੱਦਾਂ ਪੜ੍ਹ ਸਕਦੇ ਆ? ਉਹ ਰਾਗ ਜਿਹੜੇ ਘਰ 'ਚ ਬੈਠ ਕੇ ਬਣਾਈ ਗਈ ਹੋਣ, ਉਹ ਧੁਨ ਜਿਹੜੀ ਹੈ ਦੂਜ ਘਰ 'ਚ ਬੈਠ ਕੇ ਬਣਾਈ ਹੋਏ, ਮਗਰ ਗੁਰੂ ਸਾਹਿਬਾਂ ਨੇ ਜਿਹੜੀ ਆਪ ਸਾਨੂੰ ਰਾਗ ਦਿੱਤੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਰਾਗਮਾਲਾ ਦਿੱਤੀ ਹੈ ਔਰ ਹਰ ਸ਼ਬਦ ਤੋਂ ਪਹਿਲਾਂ ਰਾਗ ਦਿੱਤਾ, ਅਸੀਂ ਉਹਦੇ ਵਿੱਚ ਕਿਉਂ ਨਹੀਂ ਪੜ੍ਹਦੇ? ਇਹ ਬਹੁਤ ਵੱਡੀ ਜ਼ਰੂਰਤ ਸੀ। ਔਰ ਮੈਨੂੰ ਪੂਰੀ ਉਮੀਦ ਹੈ ਜੇ ਸੰਗਤ ਇਸ ਗੱਲ ਦੀ ਪ੍ਰਵਾਨਗੀ ਦਿੰਦੀ ਹੈ ਤਾਂ ਮੈਂ ਜ਼ਰੂਰ ਚਾਹਾਂਗਾ ਕਿ ਇੱਕ ਜੈਕਾਰਾ ਲਾ ਕੇ ਉਹਦੀ ਪ੍ਰਵਾਨਗੀ ਜ਼ਰੂਰ ਦਿੱਤੀ ਜਾਏ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਮੈਂ ਸਮਝਦਾ ਕਿ ਵਾਕਈ ਸਤਿ ਸ੍ਰੀ ਅਕਾਲ। ਸੰਗਤ ਵੀ ਇਹ ਗੱਲ ਚਾਹੁੰਦੀ ਹੈ ਕਿ ਆਪਾਂ ਗੁਰੂ ਸਾਹਿਬਾਂ ਦੀ ਬਾਣੀ ਨੂੰ ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੀ ਸ਼ੈਲੀ 'ਚ ਉੱਥੇ ਪੜ੍ਹਿਆ ਜਾਂਦਾ ਹੈ, ਦਰਬਾਰ ਸਾਹਿਬ ਦੇ ਤਰੀਕੇ, ਉਸੇ ਤਰੀਕੇ ਦੇ ਨਾਲ ਆਪਾਂ ਇਹਨਾਂ ਸਟੇਜਾਂ ਤੇ ਪੜ੍ਹ ਸਕੀਏ। ਸੋ ਜਿੱਥੇ ਮੈਂ ਸੰਗਤ ਦਾ ਧੰਨਵਾਦ ਕਰਦਾ, ਇੱਕ ਹੋਰ ਬਹੁਤ ਜ਼ਰੂਰੀ ਗੱਲ ਕਰਕੇ ਆਪਣੀ ਗੱਲ ਖਤਮ ਕਰਾਂਗਾ, ਕਿਉਂਕਿ ਅੱਜ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਔਰ ਦਿੱਲੀ ਦੇ ਵਿੱਚ ਸਭ ਤੋਂ ਵੱਡੀ ਦੇਣ ਇਸ ਨਾਮ ਦੀ ਉੱਤੇ ਜਿਹੜੀ ਹੈ, ਜਿਹੜੇ ਵਿੱਦਿਅਕ ਅਦਾਰੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾਂਦੇ ਹੈ, ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲਾਂ ਦੇ, ਬਹੁਤ ਸਮੇਂ ਦੇ ਉੱਤੇ ਇਹਨਾਂ ਅਦਾਰਿਆਂ ਦੇ ਉੱਤੇ ਬਹੁਤ ਕੰਟਰੋਵਰਸੀਆਂ ਹੋ ਰਹੀਆਂ, ਬਹੁਤ ਇੱਕ ਦੂਜੇ ਦੇ ਇਲਜ਼ਾਮਬਾਜ਼ੀਆਂ ਲਾਈਆਂ ਗਈਆਂ ਔਰ ਇਹਨਾਂ ਸਕੂਲਾਂ ਦਾ ਜਿਹੜਾ ਨਿਗਾਰ ਆਇਆ, ਇਹ ਜੱਗ ਜ਼ਾਹਿਰ ਹੋਇਆ। ਇਹ ਕਿਸ ਕਿਸਮ ਨਾਲ ਹੋਇਆ, ਕਿਸ ਵਕਤ ਹੋਇਆ, ਕਿਹਦੇ ਕਰਕੇ ਇਹਨਾਂ ਦੀਆਂ ਜਿਹੜੇ ਟੀਚਰਾਂ ਦੀਆਂ ਇੱਥੇ ਸਟਾਫ ਦੀ ਫਾਲਤੂ ਭਰਤੀਆਂ ਹੋਈਆਂ, ਜਿਹੜੇ ਸਟਾਫ ਨੂੰ ਉਹਨਾਂ ਦਾ ਹੱਕ ਨਹੀਂ ਮਿਲ ਸਕਿਆ। ਇਹ ਜਿਹੜਾ ਸਮਾਂ ਬੀਤਿਆ, ਇਹਦੇ ਉੱਤੇ ਇੱਕ ਬਹੁਤ ਵੱਡੀ ਚਰਚਾ ਚੱਲਦੀ ਰਹੀ ਹੈ ਔਰ ਮੈਂ ਚਾਹਾਂਗਾ ਕਿ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਚੰਦ ਲੋਕਾਂ ਨੇ ਬੈਠ ਕੇ ਇੱਕ ਹੋਟਲ ਦੇ ਵਿੱਚ ਮੀਟਿੰਗ ਕੀਤੀ ਔਰ ਉਹਦੇ ਵਿੱਚ ਬੜਾ ਭੰਡੀ ਪ੍ਰਚਾਰ ਵੀ ਕੀਤਾ ਗਿਆ। ਅਸੀਂ ਅੱਜ ਗੁਰੂ ਮਹਾਰਾਜ ਦੇ ਇਸ ਪ੍ਰਕਾਸ਼ ਦਿਹਾੜੇ ਦੇ ਉੱਤੇ, ਹਾਲਾਂਕਿ ਮੈਂ ਆਪਣੀ ਟੀਮ ਦੇ ਨਾਲ ਇਹਦੇ ਉੱਤੇ ਵਿਚਾਰ ਨਹੀਂ ਕੀਤਾ, ਮਗਰ ਫਿਰ ਵੀ ਮੈਂ ਚਾਹਾਂਗਾ ਕਿ ਅਸੀਂ ਇਸੀ ਓਪਨ ਹਾਲ ਦੇ ਵਿੱਚ ਇੱਕ ਓਪਨ ਡਿਬੇਟ ਰੱਖੀਏ, ਜਿੱਥੇ ਸੰਗਤ ਵੀ ਆ ਸਕੇ, ਉੱਥੇ ਮੀਡੀਆ ਵੀ ਹੋਏ ਔਰ ਉਹ ਲੋਕ ਵੀ ਹੋਣ ਜਿਨ੍ਹਾਂ ਦੇ ਸਮੇਂ ਦੇ ਵਿੱਚ ਇਹ ਸਕੂਲਾਂ ਦੇ ਨਿਗਾਰ ਆਏ ਨੇ ਔਰ ਅੱਜ ਆਪਣੇ ਆਪ ਨੂੰ ਬੜੇ ਪਾਕ ਸਾਫ ਸਮਝਣ ਦੀ ਗੱਲ ਕਰ ਰਹੇ ਆ, ਔਰ ਉੱਥੇ ਅਸੀਂ ਦੱਸ ਸਕੀਏ ਕਿ ਕਿਸ ਦੇ ਕਿਹਦੇ ਟੈਨਿਓਰ ਦੇ ਵਿੱਚ ਕਿੰਨੀਆਂ ਕੁ ਭਰਤੀਆਂ ਕੀਤੀਆਂ ਗਈਆਂ, ਕਿੰਨਾ ਕੁ ਨੁਕਸਾਨ ਹੋਇਆ ਔਰ ਉਸ ਤੋਂ ਬਾਅਦ ਬੁੱਧੀਜੀਵੀਆਂ ਕੋਲ ਰਾਏ ਲੈ ਕੇ ਇਹਨਾਂ ਸਕੂਲਾਂ ਨੂੰ ਹੋਰ ਉਚਾਈਆਂ ਤੱਕ ਲਿਜਾਣ ਦੇ ਉਹਨਾਂ ਦੇ ਜਿਹੜੇ ਪ੍ਰੋਗਰਾਮ ਬਣਾਏ ਜਾਣ। ਇਹ ਵੀ ਅਸੀਂ ਬਹੁਤ ਜਲਦੀ ਇਸੀ ਹਾਲ ਦੇ ਵਿੱਚ, ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਬਹੁਤ ਜਲਦੀ ਇੱਕ ਸੰਗਤ ਲਈ ਓਪਨ ਪਲੇਟਫਾਰਮ ਖੋਲ੍ਹ ਕੇ ਜਾ ਰਹੇ ਹਾਂ। ਇਹ ਵੀ ਮੈਂ ਤੁਹਾਡੀ ਸੰਗਤ ਤੋਂ ਪ੍ਰਵਾਨਗੀ ਲੈਣੀ ਹੈ, ਕਿਉਂਕਿ ਇਹ ਕੌਮ ਦਾ ਸਰਮਾਇਆ ਹੈ। ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਕੂਲਾਂ ਦੇ, ਇਹਨਾਂ ਵਿੱਦਿਅਕ ਅਦਾਰਿਆਂ ਨੂੰ ਵੱਧ ਚੜ੍ਹ ਕੇ ਚਲਾਉਣ ਵਾਸਤੇ ਸਾਰੇ ਇਕਜੁੱਟ ਹੋ ਸਕੀਏ। ਇੱਕ ਜੈਕਾਰੇ ਦੇ ਰੂਪ ਦੇ ਵਿੱਚ ਪ੍ਰਵਾਨਗੀ ਦੇਣੀ। ਸਤਿ ਸ੍ਰੀ ਅਕਾਲ। ਸੋ ਮੈਂ ਸਮੂਹ ਸੰਗਤ ਦਾ ਧੰਨਵਾਦ ਕਰਦਾ ਹੋਇਆ ਗੁਰੂ ਮਹਾਰਾਜ ਦੇ ਇਸ ਆਗਮਨ ਪੁਰਬ ਦੀ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।